ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਸ਼ੂ ਦੀ ਆਪਣੀ ਇੱਥੇ ਹੀ ਤਸੱਲੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ ਜੀ।
ਠੀਕ ਹੈ।
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਤੇ ਅੱਜ ਤਿੰਨ ਹੈ ਫਿਰ?
ਹਾਂਜੀ, ਇੱਕ ਸੱਜਰ ਮੈਂਹ ਹਰਪ੍ਰੀਤ ਜੀ, ਕੱਲ ਦੀ ਸੂਈ ਆਪਣੇ ਕੋਲ, ਤੇ ਇੱਕ ਤੋਕੜ ਗਾਂ ਵਾ, ਇੱਕ ਸੱਜਰ ਗਾਂ।
ਤੇ ਚਲੋ ਪਸ਼ੂ ਵਿਖਾਉਣ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਦੱਸ ਦਈਏ ਵੀ ਮੰਡੀ।
ਗੱਲ ਭੈਣ ਭਰਾਵਾਂ ਨੂੰ ਇਹ ਹੈ ਜੀ ਵੀ ਆਪਣੇ ਸ਼ਹਿਰ ਅੰਮ੍ਰਿਤਸਰ ਵੱਲਾ ਮੰਡੀ ਬਾਰਾਂ ਤੇ ਛੱਬੀ ਤਰੀਕ ਨੂੰ ਲਾਗੂ ਆ, ਵੀ ਲੱਗੀ ਵੀ ਆ, ਵੀ ਜਿਹੜੀ ਹੁਣ ਲੰਘ ਕੇ ਗਈ ਆਪਣੀ ਬਾਰਾਂ।
ਹਾਂਜੀ ਹਾਂਜੀ, ਸੱਜਰ ਪਸ਼ੂਆਂ ਦੀ, ਚੰਗੇ ਪਸ਼ੂਆਂ ਦੀ, ਹਨਾ?
ਹਾਂਜੀ ਹਾਂਜੀ, ਸੱਜਰਾਂ ਦੀ। ਤੇ ਵੱਧ ਤੋਂ ਵੱਧ ਮੇਰੇ ਭੈਣ ਭਰਾ ਸਾਰੇ ਸਹਿਯੋਗ ਦਿਓ। ਜੇ ਆਪਾਂ ਭੈਣ ਭਰਾ ਡੰਗਰ ਲੈ ਕੇ ਜਾਵਾਂਗੇ ਤਾਂ ਕੋਈ ਬਾਹਰ ਦਾ ਗਾਹਕ ਆਊਗਾ।
ਹਾਂਜੀ ਹਾਂ
ਉੱਦਾਂ ਸਾਰੀਆਂ ਮੰਡੀਆਂ ਨਾਲੋਂ ਆਪਣੇ ਵੀ ਮੰਡੀ ਮਸ਼ਹੂਰ ਆ, ਮਾਲ ਬਥੇਰਾ ਵੇਚਦਾ।
ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਮਸ਼ਹੂਰ ਆ ਅੰਮ੍ਰਿਤਸਰ ਦੀ ਵੱਲਾ ਮੰਡੀ।
ਹਾਂ, ਵੱਲਾ ਮੰਡੀ ਹੈ ਜੀ। ਹਾਂਜੀ, ਮਾਲ ਗਾਹਕ ਵੀ
ਤੇ ਇਹ ਆ ਵੀ ਉਹ ਸਿਰਫ ਲੱਗਦੀ ਸੀ ਅੱਗੇ ਦੀਵਾਲੀ ਵਿਸਾਖੀ ਦੇ।
ਅੱਗੇ। ਹਾਂਜੀ, ਦੀਵਾਲੀ ਸਵਾਗ ਦੇ ਦੀਵਾਲੀ ਦੇ ਵਿਸਾਖੀ ਦੇ ਹਫ਼ਤਾ ਹਫ਼ਤਾ ਰਹਿੰਦੀ। ਹੁਣ ਇਹ ਇੱਕ ਦਿਨ ਵਾਸਤੇ ਲੱਗਿਆ ਕਰਨੀ ਆ, ਮਹੀਨੇ 'ਚ ਦੋ ਵਾਰੀ ਲੱਗਿਆ ਕਰੂਗੀ ਇੱਕ ਦਿਨ ਵਾਸਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਸਾਰੇ ਭੈਣ ਭਰਾ ਸਹਿਯੋਗ ਦਿਓ ਮੇਰੇ ਵੀਰ, ਸਾਰੇ ਰਲ ਮਿਲ ਕੇ ਆਪਾਂ ਵੀ ਛੱਬੀ ਤਰੀਕ ਨੂੰ ਮਾਲ ਲੈ ਕੇ ਪਹੁੰਚਾਂਗੇ।
ਹਾਂਜੀ ਹਾਂਜੀ,
ਸਾਰੇ ਮੇਰੇ ਭੈਣ ਭਰਾ ਜ਼ਰੂਰ ਆਉਣ।
ਇਹ ਆ ਵੀ ਪਸ਼ੂ ਲੈ ਕੇ ਵੀ ਆਓ ਉੱਥੇ ਤੇ ਲੈ ਕੇ ਵੀ ਜਾਓ ਉੱਥੋਂ।
ਹਾਂਜੀ ਹਾਂਜੀ, ਖਰੀਦ ਖਰੀਦ ਲੈ ਕੇ ਵੀ ਜਾਓ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਬੌਲਾ ਜੇ ਸੱਤ ਵਜੇ, ਛੇ ਵਜੇ, ਸੱਤ ਵਜੇ ਅਜੇ ਮੈਲੇ ਤੇ ਚੱਲਣੀ, ਨਾੜੂ ਤੇ ਬੱਚਾ, ਅੱਜ ਤੀਜਾ ਦਿਨ ਆ।
ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ। ਅੱਛਾ,
ਤੇ ਮੇਰਾ ਭੈਣ ਭਰਾ ਕੋਈ ਦੋ ਟਾਈਮ ਆਪਣੀ ਤਸੱਲੀ ਕਰਕੇ, ਤੁਸੀਂ ਪੈਸੇ ਲਾਉਣੇ ਪਤਾ ਨਹੀਂ ਕਿੱਦਾਂ ਭੈਣ ਭਰਾ ਨੇ ਇਕੱਠੇ ਕਰਕੇ ਲਿਆਉਣੇ ਆ, ਅਸੀਂ ਤਸੱਲੀ ਕਰਕੇ ਲਿਆਏ ਆ, ਤੁਸੀਂ ਆਪਣੀ ਕਰਕੇ ਖੜਨੀ ਆ ਹਰਪ੍ਰੀਤ ਜੀ।
ਅਜੇ ਤੀਸਰਾ ਦਿਨ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੂੰਹ ਮੱਥਾ ਚੰਗਾ ਵਾ ਮੈਂ ਇਹਦਾ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਆ। ਤੇ ਬਾਕੀ ਕੱਦ ਕਾਠ ਚੰਗਾ।
ਹਾਂਜੀ,
ਬੱਚਾ ਇਹਦਾ?
ਆਹ ਵੇ ਜੀ ਕੱਟਾ ਜੀ, ਨਾੜੂ ਦੇ ਬੱਚਾ ਆ, ਨਾੜੂ ਦੇ ਬੱਚਾ
ਬੱਚਾ ਇਹਦਾ ਤਾਂ ਹੁਣ ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਉਹਨੇ ਤੁਹਾਨੂੰ ਦਿਖਾ ਦਿੰਦੇ ਆ।
ਐ ਸਿੱਧੀ ਹਰਪ੍ਰੀਤ ਜੀ। ਇਹ ਆਪਾਂ ਦੇਣੀ ਕਿਸੇ ਦੁੱਧ ਪੀਣ ਵਾਲੇ ਨੂੰ, ਨਿਗਾਹ ਜਿਹਾ ਭਾਈ ਦੇ ਦੇਣਾ ਹਰਪ੍ਰੀਤ।
ਠੀਕ ਆ, ਬਿਲਕੁਲ ਸੱਜਰ ਸੂਈ ਮੱਝ ਆ।
ਹਾਂਜੀ, ਕੋਈ ਯਾਦ ਕਰੇ। ਸੱਜਰ ਮੈਂ ਸੂਈ ਨੂੰ ਤਿੰਨ ਦਿਨ ਹੋ ਗਏ ਅੱਜ ਇਹਨੂੰ।
ਹਾਂਜੀ,
ਬੌਲਾ ਸੱਤ ਹੋ ਜੇ, ਛੇ ਹੋ ਜੇ, ਇੱਥੇ ਚੋ ਕੇ ਲੈ ਜਾਣਾ ਕਿਸੇ ਨੇ।
ਠੀਕ ਆ।
ਹਾਂਜੀ
ਸਾਫ਼ ਕਰਤੀ ਉਸ ਤਰ੍ਹਾਂ?
ਹਰਪ੍ਰੀਤ ਜੀ, ਨਹੀਂ ਅਜੇ ਅੱਜ ਸਾਫ ਨਹੀਂ ਮੈਂ ਕੀਤੀ, ਥੱਲਿਓਂ ਸਾਰੀ ਸਾਫ ਹੈ, ਕੋਈ ਭੈਣ ਚੋਵੇ ਕੋਈ ਨਿਆਣੇ ਚੋਣ, ਸਾਰੇ ਸਾਰਾ ਚੱਡਾ ਸਾਫ ਹਰਪ੍ਰੀਤ।
ਅੱਛਾ, ਜੇ ਸਾਫ਼ ਨਹੀਂ ਕੀਤੇ ਉਸ ਤਰ੍ਹਾਂ ਸਫਾਈ ਜਾਂ ਜਿੰਨੀ ਵੀ ਆ। ਥਣ ਵੀ ਚੰਗੇ ਲੱਗੇ ਆ। ਲੈ ਜਾਓ। ਉਸ ਤਰ੍ਹਾਂ ਇਹ ਵੀ ਕੱਦ ਕਾਠ ਚੰਗਾ ਵਾ, ਇਹ ਤਾਜੀ ਸੂਈ ਆ, ਥੋੜੀ ਲਾਪੇ ਲੁੱਪੇ ਜਿਹੇ ਆ।
ਕੱਦ ਕੁੱਦ ਚੰਗਾ ਹਰਪ੍ਰੀਤ ਜੀ, ਸਾਂਭ ਸਾਂਭਣੀ ਸਾਂਭ ਸਾਂਭ ਨਹੀਂ ਹੋਈ ਕਿਸੇ ਤੋਂ।
ਚੋਣ ਲੱਗੀ ਫਿਰ ਹਰਪ੍ਰੀਤ ਕਾਹਨੂੰ ਕਰਾਂ, ਡੇਢ ਲੱਖ ਵਾਲੀ ਮੈਂ ਦੀ ਚਵਾਈ ਲੱਗੀ
ਆਹ ਦੇਖ ਸਕਦੇ ਜੀ, ਆ ਥਾਣੇ ਤੇ ਦੇਖ ਸਕਦੇ ਜੀ।
ਮਨਾ ਵੀ ਥਾਂ ਥੂੰ ਹੈ ਹੀ ਬੜਾ ਚੰਗਾ ਲੱਗਾ ਵੀ ਮਿਲਕ ਹੈ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ ਇਹ?
ਹਰਪ੍ਰੀਤ ਦੁੱਧ ਸੇਵਾ ਦਾ
ਅੱਛਾ, ਅੰਦਾਜ਼ਾ ਜਿਹਾ।
ਮੈਲਾ ਅਜੇ ਮੈਲਾ ਚੱਲਣਾ, ਮੈਂ ਤਾਂ ਮੈਂ ਉਹਦਾ ਲਿਬੜੀ ਲੁਬੜੀ ਨਵਾਤੀ ਆ, ਮੈਲਾ ਮੂਲਾ ਜੇ ਚੱਲਣਾ ਵਾ।
ਹਾਂਜੀ ਹਾਂਜੀ,
ਦੋ ਦਸ ਕਿਲੋ ਵਧੀਆ ਦੇਈ ਜਾਣਾ ਇਹਨੇ।
ਠੀਕ ਆ।
ਸੱਤਰ ਦੀ ਦੇ ਦੀ,
ਕਰ ਦੋ ਮਾਨ ਹੋਰ।
ਪੈਂਹਠ ਦੀ ਦੇ ਦੀ, ਉਹ ਚੋਂ ਹਜ਼ਾਰ ਹੀ ਮਾਨ ਕਰਾਂਗੇ।
ਪੈਂਹਠ 'ਚ ਚਲੋ ਦੇ ਦਿਓ, ਚੌਂਹਠ ਦੀ ਦੇ ਦੋਗੇ ਹਨਾ?
ਹਾਂਜੀ ਦੇ ਦਾਂਗੇ।
ਚਲੋ ਬਾਕੀ ਥੋੜਾ ਬਹੁਤਾ ਉਨੀ ਇੱਕੀ ਛੋਟ ਮੌਕੇ ਤੇ ਹੋ ਜਾਊਗੀ।
ਉਹ ਤੇ ਹਰਪ੍ਰੀਤ ਜੀ ਸੱਠ ਵਾਲਾ ਉਹਨਾਂ ਫੋਨ ਲਾਵੇ।
ਅੱਛਾ,
ਹਾਂਜੀ, ਆਪਾਂ ਨਿਗਾਹ ਜਿਹਾ ਤੰਗੋ ਪਾਏ, ਚਲੋ ਭੈਣ ਭਰਾ ਉਹਨੇ ਕੀ ਹੁੰਦੇ ਹਰਪ੍ਰੀਤ ਜੀ।
ਇਹ ਆ ਵੀ ਵੀਡੀਓ ਦੇ ਮੁੱਲ ਵੈਸੇ ਉਨੇ ਕੀ ਹੁੰਦੇ ਆ, ਜ਼ਿਆਦਾ ਫਰਕ ਨਹੀਂ ਹੁੰਦਾ।
ਕੱਦ ਬੁੱਤ ਵੇਖ ਕਿੱਡਾ ਮੈਂ ਹਰਪ੍ਰੀਤ, ਨਾਰਮਲ ਮੈਂ ਕਿੱਡੀ ਆ ਤੇ ਉਹ ਮੈਂ ਕਿੱਡੀ ਆ।
ਹਾਂਜੀ, ਤੇ ਆਹ ਬੱਚਾ ਜੇ ਇਹਦਾ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਅੱਜ ਕੱਟਾ ਆ।
ਹਾਂਜੀ,
ਤੇ ਹਾਂਜੀ ਹਾਂਜੀ,
ਉਹਦਾ ਹਰਪ੍ਰੀਤ ਸਾਫ ਹੈ ਮਗਰੋਂ ਵੀ ਸਾਰੀ ਮੈਂ ਸਾਫ ਹੈ ਮਗਰੋਂ, ਕੋਈ ਬਾਈ ਸ਼ਾਹੀ ਨਹੀਂ, ਕੋਈ ਗੱਲਬਾਤ ਨਹੀਂ ਵੇ।
ਠੀਕ ਆ।
ਹਾਂ, ਜੇ ਸਾਈ ਕੋ ਚੱਲ ਗਈ ਉਧਰ ਮਾਂ ਨਾ ਦਸ ਕਿਲੋ ਦੇਈ ਜਾਣਾ ਜੀ।
ਤੇ ਆਹ ਜਿਹੜੀ ਗਾਂ ਜੇ?
ਤੇ ਇਹ ਹਰਪ੍ਰੀਤ ਜੀ ਦੁੱਧ ਸੱਤ ਹੋ ਜੇ ਅੱਠ ਹੋ ਜੇ, ਇੱਥੇ ਅਗਲੇ ਨੇ ਚੋ ਕੇ ਖੜਨਾ ਆਪਦਾ।
ਅੱਛਾ, ਠੀਕ ਆ, ਤੋਰੋ ਫਿਰ।
ਹਾਂਜੀ, ਦੇਣਾ ਆਪਾਂ ਨਿਗਾਹ ਜਿਹਾ ਭਾ, ਕੋਈ ਡੇਅਰੀ ਤੇ ਨਾ ਜਾਵੇ, ਆਪਦਾ ਘਰ ਦਾ ਦੁੱਧ ਪੀਵੇ।
ਠੀਕ, ਇਹ ਆ ਬਈ ਜਿੰਨੇ ਜਿਹੜਾ ਦੁੱਧ ਮੁੱਲ ਲਿਆਉਂਦਾ ਵਾ ਤੇ ਘਰ ਦਾ ਦੁੱਧ ਪੀਣਾ ਚਾਹੁੰਦਾ ਹੈ, ਪੈਸੇ ਘੱਟ ਖਰਚਣੇ।
ਹਾਂਜੀ, ਇਹ ਚੋਂ ਹਰਪ੍ਰੀਤ ਕਮਾਈ ਨਹੀਂ ਕਰਨੀ, ਜਿੰਨੇ ਦੀ ਲਈ ਓਨੇ ਦੀ ਦੇਣੀ ਆ, ਰਿਜ਼ਕ ਤੇ ਹੱਥ ਆ।
ਹਾਂ ਹਾਂਜੀ,
ਜਾਂ ਸੌ ਰੁਪਈਆ ਵੀ ਕਮਾਈ ਕਰਾਂ ਤੇ ਮੈਂ ਘਾਟਾ ਇੱਕ ਰੁਪਈਆ ਵੀ ਨਹੀਂ ਪਾਉਣਾ, ਜਿੰਨੇ ਦੀ ਲਈ ਮੈਂ ਓਨੇ ਦੀ ਦੇ ਦੂੰ ਤੇ ਨਫਾ ਵੀ ਨਹੀਂ ਲੈਣਾ।
ਘਾਟਾ ਵੀ ਨਹੀਂ ਪਾਉਣਾ ਤੇ ਨਫਾ ਵੀ ਨਹੀਂ ਲੈਣਾ।
ਚਲੋ ਡੇਅਰੀ ਤੇ ਜਾਣ ਨਾਲੋਂ ਆਪਣਾ ਘਰੇ ਪਾਵੇ ਤੇ ਚੋਵੇ।
ਠੀਕ ਹੈ ਜੀ,
ਹਾਂਜੀ,
ਆ ਜਾਓ, ਲੈ ਆਓ ਜੀ।
ਸਾਰੀ ਸਾਫ ਹਰਪ੍ਰੀਤ, ਸਾਂਭਣ ਵਾਲੀ ਨਖਸਮੀ ਹੋਈ ਆ, ਆਵੇ ਸਾਰੀ ਸਾਫ ਹੈ। ਹਰਪ੍ਰੀਤ ਨਾ ਵੀਹ ਨਾ ਅਠਾਰਾਂ ਨਾ ਸਤਾਰਾਂ, ਸਾਢੇ ਚੌਦਾਂ ਹਜ਼ਾਰ।
ਤੇ ਮੁੱਲ? ਹਾਂਜੀ, ਅੱਛਾ, ਸਾਢੇ ਚੌਦਾਂ ਹਜ਼ਾਰ ਦੀ।
ਹਾਂਜੀ, ਸਾਢੇ ਚੌਦਾਂ ਹਜ਼ਾਰ ਦੀ ਦੇ ਦਾਂਗੇ, ਪੂਰੇ ਚੌਦਾਂ ਦੀ ਦੇ ਦਾਂਗੇ, ਉਹ 'ਚ ਕੋਈ ਛੋਟ ਨਹੀਂ ਹੋਣੀ, ਪੂਰੇ ਚੌਦਾਂ ਦੀ।
ਠੀਕ ਆ, ਚਲੋ। ਹਾਂਜੀ, ਠੀਕ ਆ। ਫੋਨ ਲਾਵੇ ਕੋਈ ਤੇ ਲੱਦ ਕੇ ਲੈ ਜੇ ਨਾ।
ਆਪਦੀ ਲੱਦ ਕੇ ਨਾ ਲੈ ਜਾ, ਆਪਦੀ ਚੋਵੇ ਦੋ ਟਾਈਮ ਆਪਦੀ ਤਸੱਲੀ ਕਰਕੇ।
ਆਹੋ, ਚੋ ਕੇ ਲੈ ਜੇ ਆਪਣੀ, ਦੋ ਦੋ ਟਾਈਮ ਚੋ ਕੇ ਫੇਰ ਖੜੇ ਕੇ।
ਇਹ ਹਰਪ੍ਰੀਤ ਜੀ ਪਰਸੋਂ ਦੀ ਸੂਈ ਜੇ, ਗਿਆਰਾਂ ਕਿਲੋ ਬੌਲਾ ਹੋ ਜੇ, ਬਾਰਾਂ ਹੋ ਜੇ, ਇੱਥੇ ਆਪਣੀ ਤਸੱਲੀ ਕਰੇ।
ਅੱਛਾ, ਪਰਸੋਂ ਦੀ ਸੂਈ ਹੈ। ਠੀਕ ਆ।
ਹਾਂਜੀ, ਮਗਰ ਵੱਛੀ।
ਤੇ ਆ ਮਗਰ ਵੱਛੀ ਹੈ, ਬਿਲਕੁਲ ਕੂਲਾ ਬੱਚਾ ਹੈ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਹਰਪ੍ਰੀਤ ਜੀ ਘਰ ਵਾਲੇ ਬੜਾ ਕੁਝ ਆਂਦੇ, ਪਰ ਆਪਣੇ ਘਰੇ ਜਿਹੜੀ ਚੀਜ਼ ਆਪਾਂ ਉਹ ਹੀ ਦੱਸਣੀ।
ਹਾਂਜੀ,
ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਚੋਂਦੇ ਰਹੇ, ਜੇ ਮੈਲੇ ਮੂਲੇ ਤੇ ਗਾਂ ਚੱਲਣੀ ਆ ਤੇ ਹੈ ਚੰਗੀ ਆ, ਚਵਾਈ ਚੂਈ ਚੰਗੀ ਨਹੀਂ ਆ।
ਠੀਕ ਆ। ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਗੈਪ ਤੇ ਆ।
ਜਰਸੀ ਆ ਗਈ
ਬਾਕੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਤੇ ਥੱਲਿਓਂ ਚੰਗੀ ਬਣੀ ਆ ਤੋਂ। ਆ ਜਾਓ, ਲੈ ਆਓ ਜੀ। ਬਾਕੀ ਤਾਜੀ ਸੂਈ ਆ, ਮਗਰੋਂ ਵੀ ਜੇ ਉਤਰਾ ਹੀ ਲਿਬੜੀ ਆ।
ਦੇ ਦੀ ਯਾਰ ਪੰਜਾਹ ਦੀ,
ਕਿੰਨੇ ਦੀ ਕਰ ਦੋ ਮਾਨ ਹੋਰ?
ਪੰਜਾਹ ਦੀ ਦੇ ਦਈਏ, ਪੰਤਾਲੀ ਦੀ ਦੇ ਦਈਏ।
ਚਲੋ ਦੇ ਦਿਓ ਪੰਤਾਲੀ ਦੀ।
ਜੈਸ ਨੌ ਤਰਤਾਲੀ।
ਅੱਛਾ, ਤਰਤਾਲੀ ਦੀ।
ਹਾਂਜੀ, ਅਜੇ ਮੈਲੇ ਮੂਲੇ ਤੇ ਚੱਲਣੀ ਆ ਵੈੜ, ਦੁੱਧ ਰਮਾਨ ਆ ਪੰਦਰਾਂ ਸੋਲਾਂ ਕਿਲੋ ਦੇਈ ਜਾਣਾ, ਪਰ ਆਪਾਂ ਗਰੰਟੀ ਨਹੀਂ ਦਿੰਦੇ।
ਚਲੋ ਠੀਕ ਆ। ਹਾਂਜੀ ਹਾਂਜੀ
ਸਾਡੇ ਘਰੇ ਗਿਆਰਾਂ ਕਿਲੋ ਬੌਲਾ ਇੱਥੇ ਚੋਕ ਲੈ ਜੇ।
ਠੀਕ ਆ।
ਅਗਲੇ ਬੰਨੇ ਰੁਪਈਆ ਅਗਲੇ ਦੀ ਸੇਵਾ, ਅਗਲੇ ਨੇ ਕਹਿੰਦਾ ਕੀ ਪਾਉਣਾ ਕੀ ਨਹੀਂ ਪਾਉਣਾ।
ਹਾਂਜੀ ਹਾਂਜੀ ਤੇ ਆਪਣੀ ਤਸੱਲੀ ਤਸੱਲੀ ਕਰਕੇ ਹਨਾ।
ਸਾਨੂੰ ਤੇ ਵਪਾਰੀਆਂ ਨੂੰ ਪਾਉਣਾ ਪੈਂਦਾ, ਜਾਂ ਅਸੀਂ ਕਿਸੇ ਨੂੰ ਭਾਂਡੇ 'ਚ ਵਿਖਾਵਾਂਗੇ ਸਾਨੂੰ ਕੋਈ ਪੈਸਾ ਦਊਗਾ।
ਠੀਕ ਹੈ ਜੀ।
ਪਰ ਇੱਥੇ ਸੂਈਆਂ ਵਾ ਆਪਣੀਆਂ ਚੋਗੇ ਚੈੱਕ ਕਰਕੇ ਮੇਰਾ ਭੈਣ ਭਰਾ ਜ਼ਰੂਰ ਖੜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਠੀਕ ਹੈ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।